ਤੂੰ ਤਾਂ ਜੰਮਿਆ ਵੀ ਨਹੀਂ ਹੋਵੇਗਾ ਪੁੱਤ ਜਦ ਦੇ ਸੌਦੇ ਕਰਦੇ ਆ ਅਸਮੇ ਨਾਲ।
ਉਹਨੂੰ ਸਾਈ ਦਵੋ ਬਾ ਡੱਕੇ ਦੀ ਸਾਈ ਡੱਕੇ ਦੀ ਆ, ਜਿਹੜੀ ਮਰਜ਼ੀ ਹੋਵੇ।
ਸੀਨੀਅਰ ਮੁੰਡਾ ਸੀ ਕਹਿੰਦਾ ਕਹੂੰਦਾ ਗੁੱਜਰਾਂ ਦਾ ਕਿਸੇ ਟਾਈਮ 'ਚ।
ਯਾਰ ਸਾਈ ਦਾ ਸਾਈ ਹੋਇਆ ਚਾਹੇ ਵੀਰੇ, ਹੈ ਕਿ ਨਹੀਂ ਬਈ? ਇਹ ਮੇਮਣੀ ਹੈ ਵੀਰੇ,
ਹਾਂ
ਇਹਦਾ ਚੌਥਾ ਦਿਨ ਹੈ ਵੀਰੇ ਅੱਜ ਸੂਈ ਨੂੰ।
ਬਾਈ ਉਰੇ ਆ ਰਾਮੂ, ਜੇ ਦੇਣੀ ਹੈ ਮੈਂ ਦੋ ਗੱਲਾਂ ਕਰਨੇ ਮਾੜੀਆਂ ਜਿਹੀ।
ਕਰੀ ਹੋਊਗੀ ਪੱਟ ਦੀ ਯਾਰ ਆਪਣੀ।
ਕਿੰਨੇ ਕਿ ਉਹਨਾਂ ਨੇ
ਕੀ ਕਹਿੰਦੇ ਤੂੰ ਥੱਲੇ ਚੱਕ ਮੁੱਲ।
ਨਹੀਂ ਦਿੰਦਾ ਯਾਰ। ਮੰਨਾ ਕੀ ਯਾਰ ਇਹ ਮੈਨੂੰ।
ਚੱਲ ਤੂੰ ਮੁੱਲ ਤਾਂ ਲਾ ਅਗਲੇ, ਨਹੀਂ ਦਊ ਨਾ ਦੇਵੇ, ਫੜ ਕੇ ਲਿਆਊ ਤੈਨੂੰ।
ਲਾ ਓਏ 16 ਹੀ ਦੇ,
ਸੋਏ ਤਾਂ ਤੇਰਾ ਵੀ ਧੱਕਾ ਹੈ। ਮੁੱਲ ਲਾ ਚੱਜ ਨਾਲ।
17 ਹੀ ਦੇ, 18 ਹੀ ਦੇ।
ਚਾਚਾ ਪਾਣੀ 'ਚ ਡਾਂਗਾ ਨਾ ਮਾਰ।
100 ਯਾਰ ਚਾਚਾ ਪਤਾ ਹੀ ਚੱਕਰ, ਕੋਈ ਬੰਦਾ ਹੋਰ ਵੀ ਖੜਿਆ ਹੁੰਦਾ, ਕੱਚੀਆਂ ਗੱਲਾਂ ਨਾ ਕਰਿਆ ਕਰੋ, ਹੈ ਕਿ ਨਹੀਂ?
ਕਾਹਨੂੰ ਕੱਚੀਆਂ ਨਹੀਂ ਕਰਦੇ, ਕੱਚੀਆਂ ਨਹੀਂ ਕਰਦੇ।
ਕੋਈ ਹੋਰ ਬੰਦੇ ਬੱਕਰੀ ਦੇ ਮੁੱਲ ਲੱਗਿਆ ਹੁੰਦਾ ਹਨਾ।
ਆ ਮੇਰੀ ਸੁਣਦਾ ਗੱਲ, 22,000 ਦੀ ਬੱਕਰੀ ਦੇ।
ਹਾਂਜੀ, ਨਾ ਨਾ
ਕੱਚੀਆਂ ਗੱਲਾਂ ਮੈਂ ਨਹੀਂ ਕਰਦਾ, ਲੋਕ
ਹਾਂ
ਬਸ ਠੀਕ ਆ ਗੱਲ।
ਕਰਨਗੇ।
32,000 ਰੁਪਏ ਸਵੇਰ ਦਾ ਮੁੱਲ ਕਰੀ ਗਿਆ ਮੈਂ ਪੱਟ ਦਾ, ਤੇਰੇ ਕੋਲ ਜਾਇਜ਼ ਮੁੱਲ ਕਰਿਆ ਹੈਗਾ 28,000 ਰੁਪਏ ਦਾ।
ਚੱਲ ਤੇਰਾ ਮਾਲ ਆ, ਕਰੀ ਜਾ ਜਿਹੜਾ ਕੁਝ ਮਰਜ਼ੀ।
ਭਲੂਣ ਪੱਠ ਹੈ ਵੀਰੇ, 6 ਦੰਦ ਆ ਇਹ, ਦੰਦ ਪੱਟ ਕੇ ਦਾ 6 ਦੰਦ ਪੱਠ ਹੈਗੀ ਹੈ।
ਮੈਂ ਰੱਖੀ ਆ ਮਗਰ
ਓਏ ਪੱਠ ਜੇ ਚੰਗੀ ਐ ਤਾਂ ਖੜੇ ਆ ਅਗਲੇ ਤੇ।
ਆ 6 ਦੀ ਆ ਮੈਂ ਇਧਰ ਮੇਮ ਨਹੀਂ ਦੇਖ ਲੈ, ਇਹ ਵੀ ਨਹੀਂ ਹੈਗਾ ਕੋਈ ਸਿੱਧੇ ਜਿਹੇ ਮੂੰਹ ਦੀ ਮੇਮ ਨਹੀਂ ਹੈਗੀ।
ਨਹੀਂ ਮੇਮਣੀ ਚੰਗੀ ਐ, ਜੇ ਬੱਕਰੀ ਤੇਰੀ ਚੰਗੀ ਐ ਤਾਂ ਖੜੇ ਆ ਤੇਰੇ ਲਵੇ।
ਐ ਤਾਂ ਹੁਣ ਬੱਕਰੀ 15,000 ਦੀ ਮਿਲ ਜਾਂਦੀ, 10,000 ਦੀ ਮਿਲ ਜਾਂਦੀ ਬੱਕਰੀ ਤਾਂ।
ਚਲੋ ਤੂੰ ਗੱਲਾਂ ਛੱਡ ਰਾਮੂ।
ਗਿਆਨੀ ਜੀ ਲਈਏ ਬੱਕਰੀ,
ਆ ਚੱਲ ਰਿਹਾ ਵੀਡੀਓ, ਬੱਕਰੀ ਦੇ ਵਿੱਚ ਕੋਈ ਵੀ ਕਮੀ ਛੱਡ ਜੇ ਉਰੇ ਉਰੇ ਛੱਡ ਜੀ ਬੱਕਰੀ, ਠੀਕ ਹੈ ਨਾ ਬਾਈ?
ਲਈਏ ਬੱਕਰੀ, ਮੁੰਡਾ ਸੌਂਦੇ ਆਦਾ ਇਹ।
ਇਦੋਂ ਤੇ ਕੋਈ ਚੀਜ਼ ਨਹੀਂ ਗਈ, ਕੋਈ ਥਣ ਚ ਫਲਟ ਨਿਕਲ ਜੇ ਬੱਕਰੀ 'ਚ, ਕੋਈ ਬੱਚਾ ਅੱਡ ਦਾ ਲਾਇਆ ਹੋਵੇ ਆਪਣੀ ਹੈਗੀ।
ਕੋਈ ਗੱਲ ਸੁਣ, ਤਸੱਲੀ ਦਿੰਦਾ ਅਗਲਾ,
ਆਹ ਲੈ ਫਿਰਦੀ ਆ,
ਇੰਨੀਆਂ ਗਾਰੰਟੀ ਨਹੀਂ ਲੈਂਦਾ ਵੀਰੇ ਜਿੰਨੀਆਂ ਲੈਂਦਾ
ਇੰਨੀਆਂ ਗਾਰੰਟੀਆਂ ਕੋਈ
ਹੈ ਕਿ ਨਹੀਂ ਬਾਈ?
ਉਹ।
ਦਿੰਦਾ ਨਹੀਂ। ਇਹਦਾ ਨੰਬਰ ਲੈ ਕੇ ਜਾਈ ਬਾਈ।
ਆਪ ਦਾ ਨਹੀਂ ਪਤਾ ਬੰਦੇ ਦਾ ਇੱਥੇ ਜਾਂਦੇ ਨੂੰ ਕੀ ਹੋ ਜਾਂਦਾ।
ਆ ਯਾਰ ਮੈਨੂੰ ਤਾਂ ਬੋਲਣ ਦਾ ਟਾਈਮ ਦੇ ਦੇ ਬਾਈ।
ਵੀਰੇ 6 ਦੰਦ ਬਾਟਾ ਕੋਈ ਬੰਦਾ ਪੱਟ ਲੈਂਦੀ ਹੈ ਮੇਲੇ 'ਚ।
ਗੱਲ ਸੁਣ, ਅਸੀਂ ਆ ਦਲਾਲ, ਸਾਡਾ ਸੌਦਾ ਕਰਾ ਕੇ ਉਹ ਪਰੇ ਵਗ ਜਾਂਗੇ ਅਸੀਂ ਤਾਂ।
ਹਾਂ ਠੀਕ ਆ ਗੱਲ।
ਜੇ ਕੁੜੀ ਦਾ ਅਗਰ ਤਲਾਕ ਵੀ ਹੁੰਦਾ ਨਾ ਤਾਂ ਛਾਪ ਨਹੀਂ ਮੁੜਦੀ।
ਉਹ ਜਾਣ ਦੇ। ਹਾਂ ਨਹੀਂ ਮੁੜਦੀ ਉਹਦਾ ਬਿੱਲ ਉਹਦਾ ਲਵੀ ਨੂੰ ਸਾਡੇ
ਨਹੀਂ ਮੁੜਦੀ।
ਹਾਂ ਕਿਉਂ ਬਈ, ਰਿਸ਼ਤਾ ਕਰੋ ਕੋਈ ਨਾ ਕਰੋ, ਅਸੀਂ ਤਾਂ ਸੌਦਾ ਕਰਾਉਣ ਵਾਲੇ ਆ, ਹੁਣ ਦੇਖ ਲੈ ਸੱਤ ਵਾਰੀ।
ਹਾਂ ਪਾਸ ਕਰ ਆਪਦੀ ਐ ਤਸੱਲੀ ਨਾਲ ਬਹਿ ਕੇ।
ਤਸੱਲੀ ਆ ਪਾਸ ਉਹਦਾ ਨਹੀਂ ਹੋਣਾ।
ਲੈ ਫੜਿਆ ਮੁੰਡਿਆ, ਕੱਚੀਆਂ ਜਿਹੀਆਂ ਗੱਲਾਂ ਨਾ ਕਰ, ਬੱਕਰੀ ਦੇ।
ਬੋਲੋ ਜੀ,
ਇੱਕੋ ਹੀ ਨਿਬੇੜਦੇ ਆ ਵੀਰੇ,
ਇੱਕ ਦਿਨ ਮੇਰੇ ਗਾਂ ਮੈਂ ਉਹ ਵੀ ਕਰਨਾ ਕੰਮ।
24,000 ਦੀ ਦਿਓ ਜੀ। ਕਿਉਂ ਕਿਉਂ ਕੀ ਹੈ ਇੱਕ ਹੁਣ
ਇੱਕੋ ਹੀ ਗੱਲ ਦੱਸਣੀ ਹੈਗੀ, ਇੱਕੋ ਹੀ ਗੱਲ ਹੈਗੀ, ਪੱਠ ਦੂੰਗਾ ਪੂਰੇ 26,000 ਦੀ, ਤੈਨੇ ਲਿਆਣੀ ਵਾਲਾ ਇੱਕੋ ਹੀ ਪੱਕਾ ਹੀ ਰਾਹ ਹੈਗਾ।
ਤੇਰੇ ਵਰਗੇ ਬੜੇ ਦੇਖਦਾ ਮੈਂ, ਪੂਰਾ ਹੱਥ ਕਰ ਬਾਹਰ ਰੱਖਣਾ ਨਹੀਂ ਮੇਥੋਂ।
ਹੈ ਅਰੇ ਮਾਰ ਦੇ ਮਾਰ ਦੇ ਮਾਰ ਦੇ ਮਾਰ ਧੱਕਾ ਮਾਰ।
ਤੂੰ ਕੁੱਟ ਕੁੱਟ ਮਾਰ ਦੂੰ। ਪੂਰੀ 25,000 ਦੀ ਹੋ ਗਈ। ਚੱਕ ਓ ਬੱਕਰੀ, ਫੜ ਬੱਕਰੀ ਦੀ ਲੰਨ ਲਵੇ ਲਹਿਰੇ ਵਾਲਾ।
ਏ ਅਰੇ ਹਰ ਹਰ ਬੱਕਰੀ ਫੜ ਮੁੰਡੇ। ਅਰੇ ਫੜਾ
ਹਾਂ ਬਾਣੀਆਂ
ਸਾਈ ਵੀ ਖੋਲੀ ਜਾਣਾ ਚਾਚਾ ਯਾਰ। ਕੋਈ ਗੱਲ ਨਹੀਂ
ਹਾਈ ਮੇਰੀ ਹੈ ਆ ਤੀ ਹਾਈ ਦਾ ਫੋਲ ਫੜ ਲਈ ਫੜ ਲਈ
ਉਹ ਛੱਤ ਸਾਈ। ਹਾਂ ਸਾਈ
ਸਾਈ ਖੋਲੀ ਵੀਰੇ, ਕੋਈ ਵੀ ਕਮੀ ਨਿਕਲਦੀ ਆਪਣੀ ਆ ਪੱਠ ਯਾਰ, ਕੋਈ ਚੱਕਰ ਨਹੀਂ।
ਫੜ ਲਈ ਹਾਈ ਫੜ ਲਈ ਆਪਾਂ ਨੇ ਹਾਈ ਆਪਣੀ ਦੀ।
ਹਾਂ ਲਿਆਓ।
ਵੀਰੇ ਧਾਰਾ ਮਾਰ ਤੂੰ, ਮੇਮ ਨਹੀਂ ਥੱਲੇ ਆ ਯਾਰ ਇਹਦੇ।
ਉਹ ਮਾਰ ਲਿਆ
ਓ ਤਾਰਾ ਮਾਰ, ਇਹਦਾ ਨੰਬਰ ਲੈ,
ਇਹਦਾ ਕੀ ਝਾੜਿਆ
ਮਾਰ ਲਿਆ।
ਓਏ ਇਹਦਾ ਨੰਬਰ ਲੈ, ਨੰਬਰ ਲੈ, ਇਹਦਾ ਨੰਬਰ ਦਬਾਓ। ਇਹ ਬੰਦੇ ਦਾ ਕਿੱਥੇ ਦਾ ਸੌਂਦੇ ਵਾਲੇ ਦਾ ਇਹ।
ਲੈ ਬਾਈ,
ਸਮਝਿਆ ਵਾ ਉਹ ਤੇਰਾ ਪਿੰਡ ਸਮਝਿਆ ਓਏ।
ਲੈ ਵੀਰੇ ਬਣਾ ਦਾ ਵੀਡੀਓ।
ਅਸੀਂ ਨਹੀਂ ਜਾਣਦੇ, ਅਸੀਂ ਤਾਂ ਮੰਡੀ ਮੰਡੀ ਚ ਜਾਣਦੇ ਆ।
ਸੌਂਦੇ ਵਾਲਾ ਜੀ। ਲੈ ਵੀਰੇ ਛੱਡ ਦੇ ਵੀਰੇ, ਚੁੰਗਣ ਦੇ ਪੱਠ
ਬਸ ਜਿਹੜੀ ਗੱਲ ਆ।
ਅਸੀਂ ਖੋਲੜੇ ਨਹੀਂ ਖਿੱਚੇ ਕਿਸੇ ਦੇ,
ਤਾਲਾ ਮਾਰ ਬਾਈ
ਧਾਰਾ ਮਾਰ ਲਾ ਵੀਰੇ, ਹੱਲੇ ਹੋ ਜਾ ਵੀਰੇ,
ਠੀਕ ਆ ਗੱਲ।
ਅਸੀਂ ਨਹੀਂ ਖਿੱਚੇ ਖੋਲੜੇ,
ਧਾਰਾ ਧੁਰਾ ਦੋਨੇ ਥਾਂ ਚੋਂ ਮਾਰ ਕੇ ਦੇਖ ਭਰਾਵਾ।
ਅਸੀਂ ਤਾਂ ਮੰਡੀ ਮੰਡੀ ਜਾਣਦੇ ਬਈ। ਕਿਉਂ ਖਾਣਾ ਨਾ ਅਸੀਂ ਗਾਰੰਟੀ ਦਈਏ ਨਾ ਸਾਡੇ ਸਰੀਰ ਦੀ ਗਾਰੰਟੀ, ਕੀ ਪਤਾ
ਚੱਡਾ ਚੁੱਡਾ ਦੱਬ ਲਾ ਕੋਈ ਚੰਗੀ ਤਰ੍ਹਾਂ।
ਚੂਹਾ ਪਾ ਦੇ ਪੁੱਤ,
ਸਾਨੂੰ ਵੀ ਕੀ ਹੋ ਸਕਦਾ।
ਰੋਕ
ਚੂਹਾ ਪਾ ਦੇ, ਚੂਹਾ ਪਾ ਦੇ।
ਕਿਉਂ ਬਈ
ਲੈ ਕੋਈ ਗੱਲ ਨਹੀਂ, ਸਵੇਰੇ ਥੋੜੀ ਚੰਗਾਈ ਹੋਈ ਫੁਰ ਚੁੰਗ ਲੈਣ ਦੇ।
ਪਲਗਮ
ਗਰੰਟੀਆਂ ਤਾਂ ਦੇਣੋਂ ਹਟ ਗਏ, ਗਰੰਟੀ ਨਾ ਕਿਸੇ ਦੀ ਲਈਏ ਅਸੀਂ।
ਲਾ ਦੇ, ਲਾ ਦੇ ਝੋਲਾ, ਲਾ ਦੇ, ਜ਼ਿਆਦਾ ਨਾ ਪਿਆ।
ਹਾਂ,
ਤਾਂ ਭਰਾਵਾ ਉੱਤਰਦੀ ਫਿਰ ਉਹ ਵੀ ਪੱਟ।
ਲਾ ਦੇ, ਲਾ ਦੇ ਝੋਲਾ, ਲਾ ਦੇ।
ਚੱਲ ਭਾਈ ਤੈਨੂੰ ਵਾਧਾ ਕਰੇ ਤੈਨੂੰ ਯਾਰ।
ਉਹ ਵਿਚਾਰੇ ਤੜਕੇ ਦੇ ਫਿਰਦੇ ਤੇ ਚੱਜ ਦੀ ਬੱਕਰੀ ਤਾਂ ਮਿਲ ਗਈ ਉਹਨਾਂ ਨੂੰ।
ਹਾਂ, ਝੋਲੀ ਪਾਓ ਅਗਲੇ ਦੀ।
ਛੇ ਦੰਦ ਹੀ ਆ ਜਰਾ ਮੋਹ ਵੀ।
ਲੈ ਮੇਮਣੀ ਪਾਈ ਤੇਰੇ ਝੋਲੀ।
ਇੱਕ ਦੋ ਦਿਨ ਤਾਂ ਉਪਰਾ ਕਰੂਗੀ, ਕਿਉਂ ਮਾੜਾ ਮੋਟਾ ਤਾਂ ਇਖੜ ਅਗਲਾ ਲਾ ਕੇ ਲਿਆਉਂਦਾ।
ਏਖੜ ਨਹੀਂ ਲੱਗਿਆ ਹੋਇਆ ਜਮੀ, ਏਖੜ ਨਹੀਂ
ਗੁੜ ਗੜ ਪਿਆ ਦੀ,
ਇੱਕ ਦੋ ਦਿਨ ਮਾੜਾ ਜਿਹਾ ਘੱਟ ਕੇ ਦੁੱਧ ਫਿਰ ਬਾਜੂਗੀ।
ਹੈਗਾ ਵੀਰੇ ਜਮੀ ਵੀ, ਬੂੰਦ ਵੀ,
ਹਾਂ, ਪੱਤੇ ਪੁੱਤੇ ਪਾਈ ਇਹਨੂੰ ਆਮ
ਗੁੜ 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 ਗੜ ਪਿਆ ਦੀ।
ਬੂੰਦ ਵੀ ਏਖੜ ਨਹੀਂ ਹੈਗਾ, ਇਹਨੂੰ ਬੇਫਿਕਰ ਹੋ ਕੇ ਹੈਗਾ ਥੱਲੇ।
ਲੈ ਹੁਣ ਕਰ ਦੇ ਉਹ ਲੈਣਾ ਲੈ ਉਹਦੇ ਲਿਆ ਅੰਦਰ ਤੇਰਾ ਮੋਬਾਈਲ ਜਾ ਆ ਗੂਗਲ ਗਾਗਲ ਚ ਪੈਸੇ ਪਾ ਦੇ,
ਉਹ ਲੈਂਡ ਕਰ ਇਹਨੂੰ। ਕਾਲ ਚ
ਗੂਗਲ ਗਾਗਲ ਚ।
ਗੋਲ ਗੱਪੇ ਚ
ਕਿਵੇਂ ਹੁੰਦਾ ਗੁੱਗਲ ਗੱਗਲਾ, ਮੈਨੂੰ ਤਾਂ ਪਤਾ ਨਹੀਂ ਇਹਦਾ।
ਉਹ ਯਾਰ
ਆ ਕੀ ਕਹਿੰਦਾ ਗੋਲ ਗੱਪੇ ਚ ਕੀ ਕਹਿੰਦਾ ਇਹ?
ਉਹ ਇਹਦੇ ਮੋਬਾਈਲ ਚ ਪੈਸੇ ਪਾਉਣੇ ਨੇ,
ਤੂੰ ਫਿਰ ਮੋਬਾਈਲ 'ਚ ਪੈਸੇ ਪੈ ਕਹਿ ਤੂੰ ਆ ਕਹਿੰਦਾ ਗੋਲ ਗੱਪੇ ਗੋਲ ਗੱਪੇ।
ਛੱਡ ਦੇ ਮੈਨੂੰ ਨਹੀਂ ਛੱਡਦੇ।
ਤਾਂ ਬਹੁਤ ਭੁੰਕਾ ਹੈ। ਮੇਰਾ ਸਾਰਾ ਕਾਲਾ ਸਾਲੀ ਪੂਰੀ ਚਿੱਟੀ ਹੈ। ਹੈ ਦੇਖ, ਜਮਾ ਚਿੱਟੀ ਹੈ, ਪੂੰਛ ਮਾਰੋ ਮੂੰਹ ਕਾਲਾ ਸਾਰਾ।
ਆ ਲੈ ਵਿੱਚ ਪਾਇਆ ਤੂੰ। ਪੰਜ ਹੋ ਗਏ।
ਨਰਮ ਗਰਮ ਕਰੀਏ ਦੇਖ।
ਪੁੱਛੀਏ ਪੁੱਛ ਰਾਜੂ ਆ ਵੀ ਰਮਜ਼ਾਨ ਆ ਇੱਧਰ ਕਰ।
ਬੱਕਰੀ ਵੀ ਵੇਚਣੀ ਮਤਲਬ ਕੱਲਾ ਪੱਠਾ ਦਾ।
ਤੈਨੂੰ ਪੁੱਛਣੇ
ਨਾ ਨਾ, ਪਹਿਲਾਂ ਪੰਜ, 1 2
ਬਾਈ ਆ ਪੰਜੇ ਨੇ ਉਰੇ ਆ ਨੇ
ਤਿੰਨ ਤਿੰਨ ਬਈ, ਤਿੰਨ ਨੇ, ਤਿੰਨ ਨੇ ਬਈ।
ਖੜ ਜਾ, ਖੜ ਜਾ ਬਾਈ, ਕਿਹੜੀਆਂ ਕਿਹੜੀਆਂ ਕਹਿੰਦੇ ਜੀ? ਖੜ ਜਾ।
ਆਹਾ
ਠੀਕ ਆ ਜੀ, ਲੈ ਕੱਢੋ ਆ ਦੂਜੀ ਉਧਰ ਜੀ, ਆਪ ਜੀ ਵੀ ਕਰੋ।
ਤਿੰਨ ਦਾ। ਚਲ ਆ ਦੋ ਪਾਸੇ ਕਰ ਦੇ ਵੀ, ਆ ਦੋ ਪਾਸੇ ਕਰ ਦੇ।
ਆ ਤਿੰਨ ਪਰਾਂ ਕੱਢ,
ਕੱਢ ਚਾਚਾ ਹੁਣ ਤੂੰ ਪਰਾਂ।
ਯਾ ਤਾਂ ਰੱਖਣੀ ਸੀ,
ਚਲ ਆਓ, ਪਸੰਦ ਹੋਊਗਾ ਬਾਅਦ ਚੋਂ ਗੱਲ ਲਿਓ।
ਕੋਈ ਨਹੀਂ, ਕੋਈ ਨਹੀਂ, ਬਾਅਦ ਚ ਕੋਈ ਨਹੀਂ।
ਆ ਤਾਂ ਰੱਖਣੀ ਸੀ ਯਾਰ।
ਆ ਯਾਰ ਰਮਜ਼ਾਨ ਇੱਥੇ ਆ।
ਪਾ ਲਾ ਨੀ ਵਿੱਚ, ਪਾ ਲਾ, ਕੋਈ ਨੀ, ਪਾ ਲਾ
ਕੋਈ ਨਹੀਂ,
ਓਏ ਉਹ ਪੱਟ ਦਾ ਵਿੱਚ
ਪਾ ਲਓ।
ਬਾਅਦ ਚ ਕਰ ਲਾਂਗੇ।
ਪਾਉਣ ਵਾਲੀ ਸੀ।
ਪਹਿਲਾਂ ਜਿਹੜੀਆਂ ਤਿੰਨ ਫਿੱਟਾਂ ਪਹਿਲਾਂ ਉਹਦੀ ਬੋਣੀ ਕਰੋ।
ਚਾਚਾ ਉਹ ਚੱਕਾ ਦਾ ਬਾਈਆਂ ਦੀ ਜੇ ਹੁਣ ਮੈਂ ਚੀਜ਼ ਲੈਣੀ ਆ।
ਹਾਂ, ਛੋਟੀ ਗੱਲ ਕਰੀ ਬਸ।
ਹਾਂ ਨਹੀਂ
ਹਾਂ ਹਾਂ ਹਾਂ,
ਹਾਂ ਨਾ
ਮੁੱਲ ਕਰਾਉਣਾ ਜਾਂ 60 ਨੂੰ ਗਾਲਾ ਜਾਂ 70 ਨੂੰ ਗਾਲਾ, ਠੀਕ ਹੈ, 45 ਨੂੰ ਦਵਾਂਗੇ ਪੱਠਾ।
ਕੱਲੀ ਕੱਲੀ 45 ਦੀ
ਤਿੰਨੇ ਜੀ।
ਹਾਂ, ਪੱਠਾ ਵੀ ਤੈਨੂੰ ਪਤਾ ਪੂਰੇ ਸਿਰੇ ਦੀ ਆ ਪੱਠਾ ਨੇ,
ਪੰਨ ਛੱਡੀ। ਚਲੋ ਜੀ, ਇਹ ਤਾਂ
ਸਾਰੇ ਗੱਬਣ ਆ ਪੱਠਾ ਨੇ, ਪਹਿਲੇ ਸੂਏ ਦੇ ਪੱਠਾ ਨੇ, ਪਹਿਲੇ ਸੂਏ ਸੁਣਾ।
ਕੋਈ ਨੀ, ਕੋਈ ਨੀ, ਕੋਈ ਨੀ, ਤੂੰ ਖੜੀ ਰੱਖ ਮੈਂ ਤੂੰ ਫੜੇ। ਰਾਜੂ ਤੂੰ ਉੱਠ ਖੜਾ ਹੋ। ਰਾਜੂ ਉੱਠ ਖੜਾ ਹੋ।
ਮੈਨੂੰ
ਅਲੀਆਂ ਕਿਹੜੀਆਂ ਨੇ?
ਕਿੰਨੇ ਕਿੰਨੇ ਚਿਰ ਦੀਆਂ?
ਇਹ 2.5 ਤੋਂ 3 ਮਹੀਨੇ ਦੇ ਵਿੱਚ ਨੇ।
ਤਿੰਨੇ ਹੀ।
ਹਾਂ, ਗਰੰਟੀ ਆ ਗੱਬਣ ਆ।
ਗਾਰੰਟੀ ਲਊ ਜੀ, ਐਸੀ ਗੱਲ ਨਹੀਂ, ਗਾਰੰਟੀ ਲਊਗਾ, ਗੱਬਣਾ ਦੀ ਗਾਰੰਟੀ ਹੈ।
ਹੈਲੋ, ਕਿੱਥੇ ਚਲ ਗਿਆ?
ਜਦੋਂ ਮੈਂ ਗਾਰੰਟੀ ਕਹਿੰਦਾ ਇਧਰ ਨੂੰ।
18-18 ਹਜ਼ਾਰ ਕਹਿੰਦੇ ਆ ਭਾਈ।
ਉਹ ਤੁਹਾਡੀ ਭੈਣ।
ਓ ਯਾਰ, ਪਾਸ ਮੇਂ ਆ ਗਏ।
ਕੋਈ ਨਾ ਜੀ, ਅਸੀਂ ਕੁਛ ਕਹਿੰਦੇ ਆ ਜੀ ਤੁਹਾਨੂੰ?
ਕੋਈ ਨਹੀਂ, ਫੇਰ ਕੀ ਹੋ ਗਿਆ ਯਾਰ?
ਮੈਂ ਕੀ
ਮੈਂ ਮੈਥੋਂ ਕਹੇ ਅਗਲੇ ਨੇ, ਮੈਂ ਤਾਂ ਤਾਂ ਕਿਹਾ ਸੀ।
ਕੋਈ ਚਾਚਾ, ਅਸੀਂ ਤੈਨੂੰ
ਨਹੀਂ ਵੀ ਠੀਕ ਹੈ ਜੀ, ਚੱਲ ਜਾਇਜ਼ ਆ।
ਜਾ ਲੰਘ।
ਕਿਹਾ ਯਾਰ ਚਾਚਾ, ਹਾਏ ਰੱਬਾ, ਅਸੀਂ ਕੁਛ ਕਹਿੰਦੇ ਆ ਤੁਹਾਨੂੰ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਉਹ ਲਵੇ ਹੀ ਹੋਇਆ
ਹੋਰ ਫਿਰ ਦੇਣੀਆਂ ਕਿੰਨੇ ਨੂੰ ਨੇ?
ਉਹ ਦੱਸ। ਹਾਂ ਨਾ
ਮੈਂ ਤਾਂ ਹੀ ਤੈਨੂੰ ਕਿਹਾ, ਇਹ ਕਹਿੰਦਾ ਲਵੇ ਜੇ ਦਸੀ,
ਰਾਹ ਪਾ ਗੱਲ
ਨਹੀਂ ਅਜੇ ਤਾਂ ਦੂਰ ਆ, ਲਵੇ ਹੈ ਨਹੀਂ ਨਾ।
ਮੈਂ ਮੋਲੇ ਨਹੀਂ ਕੀਤਾ, ਠੀਕ ਹੈ। ਮੰਗਾਉਣ ਨੂੰ 70 70 ਮੰਗਾ ਲਾ, ਫਰਮ ਵਾਲਾ ਮੰਗੋ ਲੱਖ ਲੱਖ ਮੰਗਾ ਲਾ,
ਹੁਣ ਉੱਥੇ ਹੋਇਆ ਫਿਰ ਨਾ ਨਹੀਂ ਨਾ
ਤੇ ਕਿੰਨੇ ਨੂੰ ਪਾਉਣਾ ਹੁਣ ਤੂੰ ਦੱਸ।
ਹੁਣੇ ਨਹੀਂ ਕੰਮ ਇਹ।
ਬਹੁਤ ਫਰਕ ਆ। ਤੁਸੀਂ ਆਲੇ ਲੱਗੇ ਤੇ ਨਹੀਂ ਲੱਗੇ ਆ ਤੇ ਕਾਲੀਆਂ ਤੇ ਕਾਲੀਆਂ।
ਬਾਹਰ ਕੱਢ ਕੇ ਵੀਡੀਓ ਬਣਾਈ ਐ।
ਪਹਿਲੇ ਪੱਠਾ ਦੇਖ ਯਾਰ, ਆ ਪੱਠ ਤਾਂ ਕੱਲੀ ਲੱਖ ਰੁਪਏ ਦੇ ਨਹੀਂ ਕੋਈ ਦੇਣਗੇ। ਪਹਿਲੀ ਗੱਲ ਆ, ਪੱਠ ਪਹਿਲੇ ਬਾਹਰ ਕੱਢ ਦੇ ਇੱਕ ਮਿੰਟ ਜਦ ਇਹ ਮੈਂ ਕਿਹਾ ਕੱਲੀ
ਉਹ ਖੜ ਜਾ।
ਕੱਢ ਰਹੇ ਫਿਰ ਕੀ ਹੋ ਗਿਆ?
ਹੈ, ਕੱਲੀ ਕੋਈ ਇਹ ਲੱਖ ਰੁਪਏ ਦੀ ਨਹੀਂ ਕੱਲੀ ਪੱਠ ਫੜਾਊਗਾ।
ਬਾਬੂ ਜੀ, ਨੇੜੇ ਆਓ ਮਾੜਾ ਜਿਹਾ।
ਆਹ ਦੇਖ ਲੈ, ਪਤਲੇ ਪਿੰਡ ਦੀ ਪੱਠ ਹੈ, ਦੇਖ ਬਦਾਮੀ ਸਿੰਗੀ ਹੈ ਜਮੇ, ਕਿਸੇ ਪਾਸੇ ਉਹ ਘੋਟਾ ਦੇਖ ਲੈ, ਨੱਕ ਨੁਕਰਾ ਕੰਨ।
ਸਾਲਾ ਗੱਲ ਨਹੀਂ ਕਿਸੇ ਦਾ।
ਮੋੜ ਬੱਠ ਬੱਠ ਮੋੜ ਉੱਧਰ।
ਇੱਥੇ ਆ ਜਾਣਾ।
ਔਰ।
ਓਏ ਆ ਗਈ, ਆ ਲਓ, ਇਹਨੂੰ ਫੜਾ ਦੇ, ਇਹਨੂੰ ਫੜੋ ਓਏ।
ਆ ਜਾ।
ਹਾਂ।